ਦੋ ਹੀ ਮੱਝਾਂ, ਦੋ ਕੇ ਤਿੰਨ ਬਾਹਰ ਅਜੇ 10 ਮਿੰਟ ਦੇ ਵਿੱਚ।
ਅੱਛਾ, ਇਹ ਉਹਦੇ ਵਿੱਚ ਹੀ ਉਹੀ ਪੈਕ ਲੱਗਦਾ ਹਨਾ? ਠੀਕ ਹੈ, ਤਾਂ ਆਨਲਾਈਨ ਮਿਲਦਾ ਹੋਊਗਾ ਤੁਹਾਨੂੰ? ਚਾਈਨਾ ਦੇ
ਹਾਂਜੀ, ਸੋ ਇਸ ਰਿੰਗ ਦੀ ਜਜਿੰਗ ਹੈ ਜਿਹੜੀ,
ਹਾਂ,
ਉਹ ਡਾਕਟਰ ਮਨਦੀਪ ਸਿੰਗਲਾ ਜੀ, ਡਾਕਟਰ ਰਵੀਕਾਂਤ ਗੁਪਤਾ ਜੀ, ਡਾਕਟਰ ਸਰਦਾਰ ਕੁਲਵਿੰਦਰ ਸਿੰਘ ਸੰਧੂ ਜੀ।
ਲਿਆਓ ਗੱਡੀ ਇੱਧਰ ਆ ਦੇ, ਆਪਾਂ ਚੱਲਦੇ, ਤੂੰ ਕਰ ਲੈ ਗੱਲਬਾਤ ਅਸੀਂ ਆ ਗਏ।
ਹਜੇ ਇਹ ਕਵਰੇਜ ਕਰਕੇ ਨਾ। ਚੈੱਕ ਕਰਦੇ ਹੈ। ਤਿੰਨ ਕੱਢਣਗੇ ਇਹਨਾਂ ਨੇ। ਅੱਛਾ ਜੀ, ਪਿਓਰ ਕਰੈਕਟਰ ਕਰੂਕਟਰ ਦੇਖਣਗੇ ਸਾਰੇ। ਠੀਕ ਹੈ ਜੀ।
ਲੋ ਸਰ।
ਹਾਂਜੀ।
ਸਰ, ਸਾਡੀ ਕੰਪਨੀ ਦਾ ਨਾਮ ਹੈਗਾ ਜੀ ਕਲੇਰ ਐਗਰੋ ਵਰਕਰ, ਪਿੰਡ ਦੜਬਾ ਜੀ ਤੇ ਡਿਸਟ੍ਰਿਕਟ ਸੰਗਰੂਰ ਹੈ ਜੀ। ਸਾਡਾ ਮੋਬਾਈਲ ਨੰਬਰ ਹੈਗਾ ਜੀ 9814621109। ਅਸੀਂ ਸਾਈਲੇਜ ਬੇਲਰ ਮਸ਼ੀਨ ਬਣਾਉਂਦੇ ਜੀ, ਫੁੱਲੀ ਆਟੋਮੈਟਿਕ। ਇਹਦੇ ਵਿੱਚ ਅਸੀਂ 60 ਕਿਲੋ ਵਾਲੀ, 100 ਕਿਲੋ ਵਾਲੀ ਤੇ 400 ਕਿਲੋ ਵਾਲੀ ਆਪਣੀ ਜਿਹੜੀ ਬੇਲਰ ਮਸ਼ੀਨ ਆ ਉਹ ਬਣਾਉਂਦੇ ਹਾਂ ਤੇ ਫੁੱਲੀ ਆਟੋਮੈਟਿਕ ਸਾਡੀ ਮਸ਼ੀਨ ਹੈ ਜੀ। ਤੁਹਾਨੂੰ ਮਿਲਣ ਵਾਸਤੇ ਤੁਹਾਨੂੰ ਆਉਣਾ ਪੈਣਾ ਸਿਟੀ ਦੜਬਾ ਜੀ, ਡਿਸਟ੍ਰਿਕਟ ਸੰਗਰੂਰ, ਸਟੇਟ ਪੰਜਾਬ।
ਤੇ ਨੰਬਰ
Thank you. Mobile number ਹੈਗਾ ਜੀ 9814621109। Thank you.
Hello.
ਉਹੀ ਆਲੂ ਵਾਲਾ ਜਿਹੜਾ ਉਹੀ ਲਾਂਚ ਕੀਤਾ ਸੀ। ਹਾਂਜੀ ਹਾਂਜੀ।
ਇਹ ਡੈਰੀ ਫਾਰਮ 'ਚ ਲੱਗਦੀ ਹੈ, ਜਿਵੇਂ 4.5 ਬਾਈ 4.5 ਸਾਈਜ਼ ਹੈ ਜੀ, 1.5 ਦੀ ਮੋਟਰ ਇਹਦੀ ਹੈ ਜੀ, ਠੀਕ ਹੈ। ਇਹਦੀ 70 ਫੁੱਟ ਤੱਕ ਦੀ ਹਵਾ ਜਾਂਦੀ ਹੈ ਜੀ।
ਅੱਛਾ ਜੀ।
ਹਾਂਜੀ, ਜਿਹੜੇ ਫਾਰਮ 'ਚ ਲਾ ਸਕਦੇ ਆ, ਮਤਲਬ ਦੋ ਲਾ ਲਓ, ਵਧੀਆ ਹਨੇਰੀ ਤੂਫਾਨ ਨੂੰ ਹਵਾ ਆਉਂਦੀ ਹੈ।
ਠੀਕ ਹੈ ਜੀ। ਤੇ ਦੋ ਜੇ ਪੱਖੇ ਲੱਗ ਜਾਣ ਸਰ, ਕਿੰਨੇ ਏਰੀਆ ਦੀ ਕਵਰੇਜ ਹੋ ਜਾਂਦੀ ਹੈ?
ਇਹ 70 ਫੁੱਟ ਤੱਕ ਦਿੰਦੀ ਆ ਬਾਈ।
70 ਫੁੱਟ ਤੱਕ ਦੀ।
ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ। ਆ ਵੈਕਿਊਮ ਮਾਡਲ ਆ ਗਿਆ ਨਾ।
ਇਹ ਸਰ, ਇਹ ਸਾਰਾ ਸਿਸਟਮ ਸਰ ਪਾਰਲਰ ਦਾ ਸਿਸਟਮ ਹੈ ਜੀ।
ਹਾਂਜੀ।
ਠੀਕ ਹੈ, ਰਿਸੀਵਰ ਲੱਗਿਆ ਵਾ, ਇਹ ਸੈਂਟਰੀ ਟਰੈਪ ਲੱਗਿਆ ਹੈ, ਠੀਕ ਹੈ ਜੀ।
ਹਾਂਜੀ।
ਇਹ ਟਾਈਮਰ ਹੈਗਾ ਵਾ ਵੀ ਕਿੰਨੇ ਚਿਰ ਚ ਕੀ ਟਾਈਮਿੰਗ ਕਰਨੀ ਹੈ, ਸਾਰਾ ਸੈਟਿੰਗ ਹੁੰਦੀ ਹੈ, ਠੀਕ ਹੈ।
ਹੂੰ ਹੂੰ।
ਇਹ ਮਿਲਕ ਮੀਟਰ ਹੁੰਦਾ ਹੈ, ਕਿੰਨਾ ਮਿਲਕ ਦੇ ਰਹੀ ਹੈ ਅੱਜ ਤੇ ਕੱਲ ਕਿੰਨੀ ਦੇ ਰਹੀ ਹੈ, ਠੀਕ ਹੈ।
ਓਕੇ।
ਇਹ ਲਾਈਨਰ ਹੁੰਦੇ ਉਹਨਾਂ ਦੇ, ਠੀਕ ਹੈ।
ਠੀਕ ਹੈ ਜੀ। ਹੂੰ।
ਇਹ ਵੀ ਲਾਈਨਰ ਹੁੰਦੇ ਆ, ਮਤਲਬ ਕਲਸਟਰ ਸਿਸਟਮ ਬਣਿਆ ਹੋਇਆ ਉਹਨਾਂ ਦਾ, ਠੀਕ ਹੈ।
ਠੀਕ ਹੈ।
ਵਾਸ਼ਿੰਗ ਕਰਨ ਵਾਸਤੇ ਹੁੰਦੀ ਆ।
ਹਾਂ।
ਆਹ ਚੀਜ਼ ਵਾਸ਼ਿੰਗ ਆ, ਪਿੱਛੋਂ ਆਈ ਤੋਂ ਬਾਅਦ ਵਾਸ਼ਿੰਗ ਕਰਨੀ ਹੁੰਦੀ ਹੈ, ਆਹ ਚੀਜ਼ ਹੈ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਐਸਐਸ ਦੀ ਬਣੀ ਹੋਈ ਹੈ, ਠੀਕ ਹੈ।
ਓਕੇ।
ਆਪ ਕੋਈ ਆਪਣੀ ਚੁਆਇਸ ਦੇ ਕਿਹੜੀ ਉਹ ਆਪਾਂ ਲਵਾ ਸਕਦੇ ਹਾਂ, ਠੀਕ ਹੈ।
ਲਵਾ ਸਕਦੇ ਹਾਂ।
ਹਾਂਜੀ, ਇਹ ਪਾਰਲਰ ਸਿਸਟਮ ਵੀ ਕੋਈ ਵੀ ਵੀਰ ਆਪਣਾ ਵੀ ਪਾਰਲਰ ਲਵਾਉਣਾ ਚਾਹੁੰਦਾ ਵਾ ਤੇ ਮੈਨੂੰ ਆਹ ਨੰਬਰ ਤੇ ਕਨੈਕਟ ਕਰਕੇ ਲਵਾ ਸਕਦਾ ਹੈ, 81465 55141।
ਠੀਕ ਹੈ। ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ ਜੀ।
ਓਕੇ।
ਇੱਕ ਵਾਰੀ ਫਿਰ ਕਹਿ ਦਿਓ ਜੀ, ਆਪਣਾ ਫਰਮ ਦਾ ਕਿੱਥੇ ਹੈਗਾ?
ਫਰਮ ਨੰਬਰ ਦੱਸਤਾ ਸਰ, ਏਰੀਆ ਦੱਸ ਦਿਓ ਸਰ ਫਰਮ ਦਾ ਆਪਣਾ।
ਏਰੀਆ ਦੱਸ ਦਿਓ।
ਹਾਂਜੀ, ਆਪਣਾ ਡੈਰੀ ਪੰਜਾਬ ਆ ਜੀ ਤੇ ਆਪਣਾ ਬਸਤੀ ਗੋਬਿੰਦਗੜ੍ਹ ਪੈਂਦਾ ਜੀ, ਆਪਣੇ ਨੀਅਰ ਬੱਸ ਸਟੈਂਡ ਆ ਜੀ।
ਹਾਂਜੀ।
ਤੇ ਜਦੋਂ ਲੁਧਿਆਣੇ ਸਾਈਡ ਜਾਂਦੇ, ਦੋ ਗਲੀਆਂ ਛੱਡ ਕੇ ਤੀਜੀ ਗਲੀ ਬਸਤੀ ਗੋਬਿੰਦਗੜ੍ਹ ਪੈਂਦੀ, ਨੀਅਰ ਗੁਰਦੁਆਰਾ ਜੀ।
Near Thank you.
okay.
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਦੇਖ ਰਿਹਾ ਜੀ ਤੁਸੀਂ ਇੱਥੇ ਧਾਰੀਵਾਲ ਐਗਰੋ ਵਾਲਿਆਂ ਦੇ ਫਰਮ 'ਚ ਆਏ ਹੋ ਤੇ ਤੁਸੀਂ ਡੀਲ ਕਰ ਰਹੇ ਸੀਗੇ।
ਹਾਂਜੀ, ਅਸੀਂ ਨਾ ਅੱਜ ਬਹੁਤ ਵਧੀਆ ਇਹਨਾਂ ਨਾਲ ਡੀਲ ਹੋਈ ਸਾਡੀ ਆਪਣੀ ਬੇਲਰ ਮਸ਼ੀਨ ਦੀ ਗੱਠਾਂ ਦੀ, ਤੇ ਅਸੀਂ ਕਾਫੀ ਸਮੇਂ ਲੰਮੇ ਸਮੇਂ ਤੋਂ ਇਹਨਾਂ ਨਾਲ ਜੁੜੇ ਹੋਏ ਹਾਂ।
ਹਾਂਜੀ।
ਅਸੀਂ 10 ਸਾਲ ਹੋ ਗਏ ਆ ਇਹਨਾਂ ਦੇ ਟਹਿਣੇ ਪਿੰਡ ਤੋਂ।
ਹਾਂਜੀ।
ਅਸੀਂ ਸਾਡੇ ਵੈਸੇ ਵੀ ਨਜ਼ਦੀਕ ਆ ਤੇ ਅਸੀਂ ਬਹੁਤ ਵਧੀਆ ਇਹਨਾਂ ਦੇ ਸਾਰੇ ਇੰਪਲੀਮੈਂਟ ਹੁੰਦੇ ਆ ਖੇਤੀਬਾੜੀ ਦੇ ਵੀ।
ਹਾਂਜੀ।
ਤੇ ਅੱਜ ਅਸੀਂ ਲੈਣਾ ਚਾਹੁੰਦੇ ਸੀ ਆਪਣਾ ਬੇਲਰ ਗੱਠਾਂ ਵਾਲੀ ਮਸ਼ੀਨ ਲੈਣਾ ਚਾਹੁੰਦੇ ਸੀ, ਤੇ ਸਾਰੇ ਅਸੀਂ ਗੇੜਾ ਵੀ ਮਾਰਿਆ।
ਹਾਂਜੀ।
ਇੱਕ ਇਹਨਾਂ ਦਾ ਬੈਨੀਫਿਟ ਹੈ, ਇੰਜਣ ਇਹਨਾਂ ਨੇ ਨਾਲ ਲਾਇਆ ਹੋਇਆ ਟਰੈਕਟਰ ਦਾ, ਜਿਹੜਾ ਮਤਲਬ ਕਿ ਆਪਾਂ ਪੀਟੀਓ ਤੇ ਟਰੈਕਟਰ ਅਲੱਗ ਲਾਉਣ ਦੀ ਲੋੜ ਨਹੀਂ ਆ, ਉਹ ਵੀ ਸਾਨੂੰ ਬੈਨੀਫਿਟ ਲੱਗਾ।
ਹਾਂਜੀ। ਅੱਡ ਤੋਂ ਟਰੈਕਟਰ ਨਹੀਂ ਲਾਉਣਾ। ਹਾਂਜੀ।
ਔਰ ਬਾਕੀ ਸਾਰਿਆਂ ਦੇ ਜਦੋਂ ਅਸੀਂ ਚੈੱਕ ਕੀਤਾ ਤਾਂ ਬਹੁਤ ਵਧੀਆ ਰੇਟ ਵੀ ਸਾਰਾ ਕੁਝ ਜਾਇਜ਼ ਰੇਟ ਬਿਲਕੁਲ ਇਹਨਾਂ ਦਾ, ਤੇ ਸਾਨੂੰ ਵਧੀਆ ਲੱਗਾ, ਇਸ ਕਰਕੇ ਸਾਡੀ ਡੀਲ ਹੋਈ ਆ।
ਹਾਂਜੀ। ਹਾਂਜੀ।
ਅੱਜ ਅਸੀਂ ਸਾਈ ਵਗੈਰਾ ਕੀਤੀ ਇਹਨਾਂ ਨਾਲ।
ਠੀਕ ਹੈ ਜੀ।
ਬਾਈ ਜੀ।
ਹਾਂਜੀ ਭਾਜੀ, ਤੁਸੀਂ ਆਪਣਾ ਤੁਹਾਡਾ ਕਿੱਦਾਂ ਲੱਗਿਆ ਜੀ?
ਅਸੀਂ ਨਾ ਜੀ 2021 ਤੋਂ ਕੰਮ ਕਰ ਰਹੇ ਹਾਂ ਸਾਈਲੇਜ ਦਾ।
ਠੀਕ ਹੈ ਜੀ।
ਪਰ ਜਿਹੜਾ ਧਾਲੀਵਾਲ ਸਾਹਿਬ ਨੇ ਦਿੱਤੀ ਮਸ਼ੀਨਰੀ, ਉਹਦੇ ਨਾਲ ਉਹਦਾ ਤੋੜ ਹੈ ਨਹੀਂ ਜੀ।
ਹਾਂਜੀ, ਵਾਹ ਜੀ ਵਾਹ।
ਬਹੁਤ ਵਧੀਆ ਮਸ਼ੀਨਰੀ ਤੇ ਬਹੁਤ ਵਧੀਆ ਰੇਟ ਤੇ ਬੰਦੇ ਉਦੋਂ ਵੀ ਵਧੀਆ ਮਿਲਣਸਾਰ ਭਰਾ ਸਾਡੇ ਤੇ ਬਹੁਤ ਵਧੀਆ ਡੀਲ ਕੀਤਾ, ਬਹੁਤ ਚੰਗੇ ਲੱਗੇ
ਹਾਂਜੀ, ਵਾਹ ਜੀ, ਵਾਹ ਜੀ ਵਾਹ। ਹਾਂਜੀ
ਕਿਹੜੀ ਐਗਜੀਬਿਸ਼ਨ ਤੇ ਆਏ ਹੋ?
ਸਾਨੂੰ।
ਤੇ ਸਰ, ਜਿਹੜੀ ਐਗਜ਼ੀਬਿਸ਼ਨ ਆ ਜਿਹੜੇ ਜਗਰਾਉਂ ਦੀ ਲੱਗੀ ਵੀ ਹੈ, ਤੁਸੀਂ ਹੋਰ ਵੀ ਜਾ ਕੇ ਪਾਸੇ ਦੇਖ ਕੇ ਆਏ ਹੋਏ ਹੋ?
ਹਾਂਜੀ, ਸਾਰੇ ਦੇਖਿਆ ਜੀ, ਸਾਰਾ ਦੇਖਿਆ, ਸਭ ਤੋਂ ਬੈਸਟ ਮੈਂ ਨਾ ਜੀ ਬੈਸਟ ਇੱਕ ਨੰਬਰ ਆਏ ਜੀ, ਬਹੁਤ ਵਧੀਆ ਜੀ।
ਹਾਂਜੀ, ਇਹਨਾਂ ਦਾ ਰੇਟ ਪੱਖੋਂ ਤੇ ਕੁਆਲਿਟੀ ਪੱਖੋਂ ਇੱਕ ਨੰਬਰ ਨੇ। ਵਾਹ ਜੀ ਵਾਹ। ਹਾਂਜੀ
ਹਾਂਜੀ, ਤੇ ਬੰਦੇ ਉਦੋਂ ਵੀ ਵਧੀਆ, ਜਦੋਂ ਮਿਲੋਗੇ ਆਓ ਸਾਰੇ ਭਰਾ ਇੱਥੇ ਮਿਲ ਕੇ ਜਾਓ, 2 ਦਿਨ ਇੱਥੇ ਹੀ ਆ ਇਹ, ਜਿਹੜੇ ਵੀ ਭਰਾ ਆਉਣਗੇ ਮਿਲ ਕੇ ਜਾਣ, ਬੰਦੇ ਉਦੋਂ ਵੀ ਵਧੀਆ।
ਹਾਂਜੀ ਹਾਂਜੀ, ਵਾਹ ਜੀ ਵਾਹ।
ਹਾਂਜੀ
ਤੇ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ, ਜਿਹੜੇ ਮੇਲੇ 'ਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਤੁਸੀਂ ਰਿਕਮੈਂਡ ਕਰੋਗੇ?
ਹਾਂਜੀ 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 ਹਾਂਜੀ, ਜ਼ਰੂਰ ਮਿਲਣ ਜੀ, ਮੇਨ ਗੇਟ ਤੋਂ ਆਉਂਦੇ ਹੀ ਆ ਜੀ, ਸਾਹਮਣੇ ਹੀ ਆ ਧਾਲੀਵਾਲ, ਤੇ ਬਹੁਤ ਵਧੀਆ ਮਸ਼ੀਨਰੀ ਆ, ਮਿਲ ਕੇ ਜਾਓ।
ਹਾਂਜੀ ਹਾਂਜੀ
ਐਗਰੀਕਲਚਰ ਦੇ ਸਾਰੇ ਸੰਦ ਬਣਾਉਂਦੇ ਆ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਜ਼ਰੂਰ ਹੋ ਕੇ ਜਾਓ ਜੀ।
ਹਾਂਜੀ, ਇਹਨਾਂ ਸਰਵਿਸ ਬਹੁਤ ਵਧੀਆ ਜੀ।
ਹਾਂਜੀ ਹਾਂਜੀ।
ਹਾਂਜੀ, thank you sir, thank you ਜੀ। ਅਸੀਂ ਦੇਖ ਰਹੇ ਹਾਂ ਤੁਹਾਡੇ ਕੋਲ ਮੇਲੇ 'ਚ ਬੜੇ ਲੋਕ ਖੜ ਖੜ ਕੇ ਦੇਖੀ ਜਾ ਰਹੇ ਨੇ, ਤੇ ਤੁਸੀਂ ਕਿਹੜੀ ਚੀਜ਼ ਲੈ ਕੇ ਆਏ ਹੋ ਐਤਕੀ ਮੇਲੇ 'ਚ?
ਆਹ ਦੇਖੋ, ਆਪਾਂ ਪੰਜਾਬੀ ਜਿਹੜਾ ਪੁਰਾਣਾ ਵਿਰਸਾ ਹੁੰਦਾ ਉਹ ਹੁਣ ਚਲਾ ਗਿਆ ਸੀ, ਦੁਬਾਰੇ ਮੁੜ ਕੇ ਉਹ ਕਹਿੰਦੇ ਆ ਵੀ ਆਪਦਾ ਪੰਜਾਬੀ ਵਿਰਸਾ ਮੁੜ ਲਿਆਉਣਾ।
ਹਾਂਜੀ ਹਾਂ
ਇਹ ਅਸੀਂ ਕੁੰਡਾ ਬਣਾਇਆ ਜੀ, ਇਹ ਫੋਲਡਿੰਗ ਕੁੰਡਾ, ਜਿੱਦਾਂ ਆਪਣੇ ਪੰਜਾਬੀ ਵੀਰ ਬਾਹਰੇ ਕੈਨੇਡਾ ਅਮਰੀਕਾ ਗਏ ਹੋਏ ਆ, ਉਹ ਟੇਚੀ ਦੇ ਵਿੱਚ ਪਾ ਕੇ ਲੈ ਕੇ ਜਾ ਸਕਦੇ ਆ।
ਹਾਂ, ਅੱਛਾ ਜੀ,
ਇਹ ਦੋ ਕੁੰਡਾ ਜੀ।
ਹਾਂ,
ਇੱਕ ਆਪਣੇ ਕੋਲੇ ਸਾਰੀ ਟਾਹਲੀ ਹੈਂਡਮੇਡ ਤਿਆਰ ਕੀਤੀ ਹੋਈ ਆ, ਹਾਰਸ ਵੀ ਇਹਦਾ ਟਾਹਲੀ ਦਾ ਬਣਾਇਆ ਹੋਇਆ ਤੇ ਇਹ ਵੀ ਹਾਂ ਜੀ, ਇਹ ਵੀ ਆਪਾਂ ਬੈਗ 'ਚ ਕੈਰੀ ਕਰ ਸਕਦੇ ਹਾਂ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ,
ਇਹ ਵੀ 3 ਫੋਲਡ ਆ ਜੀ। ਤੇ ਬਾਕੀ ਤੁਹਾਡੇ ਸਾਹਮਣੇ ਸਾਰੀਆਂ ਸਟਿੱਕਾਂ ਲੱਗੀਆਂ ਹੋਈਆਂ ਨੇ। ਇੱਕ ਆਪਾਂ ਇਹ ਹੈਵੀ ਲੱਕੜ ਦੇ ਵਿੱਚ ਤਿਆਰ ਕਰਦੇ ਹਾਂ ਜੀ, ਟਾਹਲੀ ਦੀ ਸਟਿੱਕ ਹੁੰਦੀ ਹੈ, ਇੱਕ ਅਲੱਗ ਤੇ ਹੈਵੀ ਕੁਆਲਿਟੀ ਦਾ।
ਹਾਂ ਹਾਂਜੀ
ਬਾਕੀ ਆਪਣਾ ਪੂਰੇ ਪੰਜਾਬ ਦੇ ਵਿੱਚ ਹੋਲਸੇਲ ਦਾ ਕੰਮ ਆ, ਜਿਹੜੇ ਵੀਰਾਂ ਨੇ ਵੀ ਸ਼ੌਪ ਤੇ ਹੋਲਸੇਲ ਦਾ ਮਾਲ ਲੈਣਾ ਹੋਵੇ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਨੇ।
ਹਾਂਜੀ, ਅੱਛਾ ਜੀ।
ਆਪਣਾ ਪਿੰਡ ਹੇੜੀ ਗਿਆ ਜੀ, ਜ਼ਿਲ੍ਹਾ ਸੰਗਰੂਰ ਆ, ਤੇ YouTube channel ਆਪਣਾ ਮਾਲਵਾ ਹਾਊਸ ਸਟਿੱਕਰ, ਤੇ ਮੋਬਾਈਲ ਨੰਬਰ ਮੇਰਾ ਹੈਗਾ 9877895504।
ਤੇ ਇਹ ਤੋਂ ਤੁਸੀਂ ਘੋੜੇ ਤੋਂ ਇਲਾਵਾ ਹੋਰ ਤੁਹਾਡੇ ਕੋਲ ਕਿਹੜੇ ਜੇ ਕੋਈ ਕਿਸੇ ਨੇ ਹੋਵੇ ਤਾਂ ਕੀ ਕੀ ਤੁਸੀਂ ਇਹਦੇ 'ਚ ਕਰਦੇ ਹੋ?
ਮੰਨ ਲਓ ਜ਼ਿਆਦਾਤਰ ਤਾਂ ਜੀ ਆਪਾਂ ਹਾਰਸ ਸਟਿੱਕਾਂ ਬਣਾਉਂਦੇ ਆ।
ਕੋਈ ਸ਼ੇਰ ਦਾ ਹੋ ਗਿਆ ਜਾਂ ਵਗੈਰਾ ਤਰ੍ਹਾਂ ਦੀ?
ਹਾਂ ਜੀ, ਆਪਾਂ ਲੋਇਨ ਦੇ ਵਿੱਚ ਪੂਰਾ ਫੇਸ ਤਿਆਰ ਕਰਿਆ ਹੋਇਆ ਜੀ, ਓਕੇ ਪ੍ਰੋਪਰ। ਤੇ ਇਹਦੇ ਵਿੱਚ ਆਪਾਂ ਮੰਨ ਲਓ ਕੱਲਾ ਇੱਧਰ ਪਿਆ ਪੀਸ ਆ ਦੇਖੋ, ਇਹ ਕੱਲਾ ਫੇਸ ਤਿਆਰ ਕਰਿਆ ਜੀ ਲੋਇਨ।
ਹਾਂ, ਅੱਛਾ, ਇਹ ਇਕੱਲਾ ਸ਼ੇਰ ਹੈ ਜੀ।
ਹਾਂ ਜੀ, ਮੰਨ ਕੇ ਇੱਕ ਆਪਣੇ ਕੋਲੇ ਆਹ ਚੀਜ਼ ਆ ਜੀ, ਜਿੱਦਾਂ ਹੁਣ ਬਜ਼ੁਰਗ ਨੇ
ਠੀਕ ਠੀਕ, ਹਾਂ,
ਇਹ ਆਪਾਂ ਪਿੱਤਲ ਦੇ ਵਿੱਚ ਹੈਂਡਲ ਤਿਆਰ ਕਰਿਆ ਜੀ ਤੇ ਅਖਰੋਟ ਦੀ ਲੱਕੜ ਹੁੰਦੀ ਆ ਖੂੰਡੀ, ਜਿੱਦਾਂ ਆਪਾਂ ਸਹਾਰੇ ਵਾਸਤੇ, ਬਜ਼ੁਰਗਾਂ ਵਾਸਤੇ ਵੀ ਆਪਾਂ ਵਰਤਦੇ ਹਾਂ।
ਹਾਂਜੀ ਹਾਂਜੀ, ਠੀਕ ਹੈ। ਤੇ ਦੁਬਾਰਾ ਆਪਣਾ ਫੋਨ ਨੰਬਰ ਦੱਸ ਦਿਓ ਤੇ ਤੁਸੀਂ ਕਿਹੜੇ ਸਟਾਲ ਦੇ ਨੇੜੇ ਹੋ, ਜਿਹੜੇ ਬੱਚੇ ਜੇ ਕੋਈ ਦੇਖਣ ਤੇ ਤੁਹਾਡੇ ਕੋਲ ਸਿੱਧਾ ਸੰਪਰਕ ਕਰ ਲੈਣ।
ਆਪਣਾ ਜਿਹੜਾ ਇਹ ਵੱਡਾ ਹਾਲ ਆ ਜੀ, ਇਹਦੇ ਆਪਣੇ ਸਾਹਮਣੇ ਹੀ ਆ, ਮਤਲਬ ਸਟਾਰਟਿੰਗ ਹੁੰਦੀ ਆ, ਪਹਿਲੀ ਸਟਾਲ ਆਪਣੀ ਆ।
ਹਾਂਜੀ, ਪਹਿਲੀ ਸਟਾਲ ਆ।
ਪਿੰਡ ਆਪਣਾ ਹੇੜੀ ਕੇ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ 9877895550।
ਐਗਜੀਬਿਸ਼ਨ ਲੱਗੀ ਕਿੱਥੇ ਹੈ ਜੀ ਅੱਜ?
ਹਾਂਜੀ, ਤੇ ਜਿਹੜੀ ਐਗਜ਼ੀਬਿਸ਼ਨ ਲੱਗੀ ਵੀ ਉਹ ਉੱਥੇ ਦੱਸੋ ਤੁਸੀਂ ਵੀ ਇਹ ਜਗਰਾਉਂ ਦੇ ਵਿੱਚ
ਕਿੱਥੇ ਲੱਗੀ ਅੱਜ?
ਹਾਂਜੀ, ਆਪਣਾ ਜਗਰਾਉਂ PDF ਨਮੈਸ਼ ਦੇ ਵਿੱਚ ਆਪਾਂ ਸਟਾਲ ਲਾਈ ਹੋਈ।
ਲੱਗੀ, ਉਹਦੇ ਬਾਰੇ ਦੱਸੋ ਇੱਥੇ। ਸਟਾਲ ਲਾਈ ਹੋਈ ਹੈ। ਓਕੇ ਜੀ,
ਬਾਕੀ ਆਪਾਂ ਕੋਰੀਅਰ ਹਰ ਮੰਨ ਲਓ ਕੰਟਰੀ ਵਿੱਚ ਜਿੱਥੇ ਮਰਜ਼ੀ ਕੋਰੀਅਰ ਕਰਾਉਣਾ, ਆਪਾਂ ਸਟੇਟ 'ਤੇ ਕੋਰੀਅਰ ਕਰ।
ਚਲੋ ਠੀਕ ਹੈ ਜੀ, ਓਕੇ ਜੀ, ਧੰਨਵਾਦ।
ਧੰਨਵਾਦ।
ਜਿਹੜੇ ਆਪਣੇ ਇਹ ਬਲੇਡ ਨੇ ਨਾ ਜੀ, ਇਹ ਹਾਈ ਸਪੀਡ ਬਲੇਡ, ਇਹਨਾਂ ਅੱਗੇ ਬਿੱਟ ਲੱਗੀ ਹੋਈ ਹੈ ਜੀ।
ਹਾਂਜੀ ਹਾਂਜੀ, ਠੀਕ ਹੈ।
300 ਏਕੜ ਤੱਕ ਇਹ ਮਰਦੀ ਨਹੀਂ ਹੈਗੀ।
ਅੱਛਾ ਜੀ, 300 ਏਕੜ ਦਾ।
ਆਪਣੇ ਨਿਚਲੇ ਬਲੇਡ ਵੀ, ਉੱਪਰਲੇ ਬਲੇਡ ਵੀ ਬਿੱਟ ਲੱਗੀ ਹੋਈ ਨੇ।
ਠੀਕ ਹੈ ਜੀ।
ਤੇ ਆਪਣੀ ਇਹ ਬਾਸਕਟ ਆ ਗਈ, ਬਾਸਕਟ ਦੇ ਵੀ ਆਪਣੇ ਦੰਦੇ ਨੇ।
ਹਾਂਜੀ, ਠੀਕ ਹੈ।
ਦਾਣਾ ਕ੍ਰੈਸ਼ ਹੁੰਦਾ ਜੀ, ਇਹ ਐਸ ਰੋਡ ਚੱਲਦਾ,
ਹਾਂਜੀ, ਠੀਕ ਹੈ ਜੀ। ਠੀਕ ਹੈ,
ਦਾਣਾ ਫੁੱਲ ਕ੍ਰੈਸ਼, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ।
ਆਪਣੀ ਸ਼ੇਅਰ ਬਾਰ ਆ, ਇਹਦੇ ਵੀ ਬਿੱਟ ਆ ਜੀ।
ਹੂੰ
ਆਪਣੇ ਬਲੇਡ ਨੇ ਜੀ, ਇਹਦੇ ਵੀ ਬਿੱਟਾਂ ਨੇ।
ਹੂੰ, ਠੀਕ ਹੈ ਜੀ।
ਅੱਗੇ ਕਿਸੇ ਮਸ਼ੀਨ ਦੇ ਬਿੱਟ ਨਹੀਂ ਮਿਲੂ, ਆਪਣੇ ਬਲੇਡਾਂ ਦੇ ਬਿੱਟ ਆ ਜੀ।
ਠੀਕ, ਹਾਂਜੀ
ਬਾਕੀ ਆਪਣਾ ਕ੍ਰੋਸ ਆ ਜੀ, ਕ੍ਰੋਸ ਦੇਖੋ, ਇੰਨਾ ਤੁਹਾਨੂੰ ਕਿਤੇ ਹੈਵੀ ਬਲੇਡ ਕ੍ਰੋਸ ਨਹੀਂ ਮਿਲੂਗਾ ਜੀ, ਸਿਰਫ ਆਪਣੇ ਨਾਲ ਕ੍ਰੋਸ ਆ ਇਹ।
ਹਾਂਜੀ, ਠੀਕ ਠੀਕ। ਇਹ ਕਿੰਨੇ ਕਾ weight ਦਾ ਹੁੰਦਾ ਜੀ ਇਹ?
ਇਹ ਹੁੰਦਾ ਜੀ 25 ਤੋਂ 30 ਕਿਲੋ ਦਾ।
25 ਤੋਂ 30 ਕਿਲੋ ਦਾ।
ਹਾਂਜੀ ਹਾਂ, ਬਹੁਤ ਹੈਵੀ ਆ ਇਹ।
ਇੰਨਾ ਹੈਵੀ ਤੁਸੀਂ
ਜਿਹੜੇ ਆਪਣੇ ਟਿੱਪਰ ਹੁੰਦੇ ਨੇ, ਟਿੱਪਰਾਂ ਨੂੰ ਵੀ ਹੈਵੀ ਗੋਲੀਆਂ ਨੇ।
ਠੀਕ ਹੈ ਜੀ।
ਹਾਂਜੀ ਹਾਂ, ਤੇ ਮਸ਼ੀਨ ਆਪਣੀ ਚੋਕ ਨਹੀਂ ਹੋਊਗੀ ਜੀ, ਇਹ ਵੱਡੀ ਖਾਸੀਅਤ ਆ।
ਠੀਕ, ਹਾਂਜੀ
ਜਿੰਨਾ ਮਰਜ਼ੀ ਇਹਦੇ ਵਿੱਚ, ਜਿੰਨਾ ਮਰਜ਼ੀ ਇਹਦਾ ਧੱਕਾ ਕਰ ਲਓ, ਜੋ ਮਰਜ਼ੀ ਕਰ ਲਓ ਧੱਕਾ, ਆਪਣੀ 2 ਸੀਜ਼ਨ ਦੀ ਵਾਰੰਟੀ ਰਹੂ, ਵਾਰੰਟੀ ਆਪਣੀ ਲਿਖ ਕੇ ਆ ਜੀ।
ਹਾਂਜੀ, ਠੀਕ ਹੈ ਜੀ।
ਆਪਣੀ ਮਸ਼ੀਨ ਤੇ ਜੀ ਫਾਰਵਰਡ ਰਿਵਰਸ ਗੇਅਰ ਲੱਗਿਆ ਹੋਇਆ ਜੀ।
ਠੀਕ ਹੈ।
ਕਿਸੇ ਮਸ਼ੀਨ ਦੇ ਫਾਰਵਰਡ ਰਿਵਰਸ ਗੇਅਰ ਨਹੀਂ, ਆਪਣੀ ਮਸ਼ੀਨ ਦੇ ਫਾਰਵਰਡ ਰਿਵਰਸ, ਸਾਰੇ ਗੇਅਰ ਆਪਣੀ ਮਸ਼ੀਨ ਦੇ ਢਲਾਈ ਦੇ ਨੇ ਜੀ।
ਹੂੰ, ਠੀਕ ਹੈ ਜੀ।
ਕੋਈ ਵੀ ਗੇਅਰ ਪਲੇਟਡ ਨਹੀਂ ਹੈਗਾ, ਢਲਾਈ ਦੇ ਨੇ।
ਹਾਂਜੀ, ਠੀਕ,
ਦੇਖੋ, ਇਹ ਆਪਣੇ ਐਟਲ ਆ ਗਏ, ਇਹਨਾਂ ਨੂੰ ਵੀ ਗਰੀਸ ਆਉਂਦਾ, ਇਹਨਾਂ ਨੂੰ ਵੀ ਗਰੀਸ ਆਉਂਦਾ, ਪਿੰਨਾਂ ਨੂੰ ਵੀ ਗਰੀਸ ਆਉਂਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬੈਲਟਾਂ ਹਾਈ ਕੁਆਲਿਟੀ ਦੀ ਬੈਲਟਾਂ ਨੇ।
ਬਿਲਕੁਲ ਆ ਜਾਓ। ਠੀਕ ਹੈ। ਤੇ ਜਿਹੜੇ ਦਰਸ਼ਕ ਸਾਡੇ ਦੇਖ ਰਹੇ ਨੇ, ਜੇ ਬਾਈ ਚਾਂਸ ਤੁਹਾਡੇ ਨਾਲ 2-3 ਦਿਨ ਦੇ ਵਿੱਚ ਇਹ ਕੰਟੈਕਟ ਕਰ ਲੈਣ ਅੱਜ ਹੀ ਮੇਲੇ ਦੇ ਵਿੱਚ, ਤੁਸੀਂ ਉਹਨਾਂ ਲਈ ਕੀ ਆਫਰ ਦੇ ਰਹੇ ਹੋ?
ਹਾਂਜੀ ਹਾਂਜੀ ਹਾਂ, ਆਪਾਂ ਉਹਨੂੰ 50,000 ਦਾ ਡਿਸਕਾਊਂਟ ਦੇ ਰਹੇ ਜੀ ਮੈਨੂੰ।
ਓਏ ਹੋਏ।
ਵਾਹ ਜੀ ਵਾਹ, ਸਿੱਧਾ ਹੀ 50,000 ਦਾ।
ਹਾਂਜੀ ਹਾਂ, 50,000 ਦਾ ਜੀ।
ਵਾਹ ਜੀ ਵਾਹ, ਸੁਣ ਕਰ ਬਹੁਤ ਵਧੀਆ ਲੱਗਿਆ।
ਹਾਂਜੀ ਹਾਂ,
ਕਈ 10,000 ਦਾ, ਕਈ 20,000 ਦਾ, ਤੁਸੀਂ ਸਿੱਧਾ ਹੀ 50,000 ਦੀ ਝੜੀ ਲਾਤੀ।
ਹਾਂਜੀ ਹਾਂ। ਹੁਣ ਤੱਕ ਆਪਣੇ ਕੋਲ 42 ਮਸ਼ੀਨਾਂ ਬੁੱਕ ਹੋ ਗਈਆਂ ਜੀ, ਤੇ ਆਪਾਂ ਨੇ 71 ਮਸ਼ੀਨਾਂ ਮਾਰਕੀਟ 'ਚ ਉਤਾਰਨੀ ਨੇ ਐਤਕੀ।
ਵਾਹ ਜੀ ਵਾਹ। ਅੱਛਾ ਜੀ, ਤੇ ਤੁਸੀਂ ਟਰਾਂਸਪੋਰਟ ਬਾਈ ਚਾਂਸ ਪੰਜਾਬ ਤੋਂ ਬਾਹਰ ਜਾਓ, ਉਹਨਾਂ ਟਰਾਂਸਪੋਰਟ ਦੇ ਕੋਈ ਚਾਰਜਸ ਕਰਦੇ ਹੋ?
ਹਾਂਜੀ, ਆਪਣੀਆਂ ਬਾਹਰੇ ਵੀ ਬ੍ਰਾਂਚਾਂ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ।
ਹਾਂਜੀ, ਜਿੱਥੇ ਮਰਜ਼ੀ ਬੰਦਾ ਕਹੇ, ਆਪਣੇ ਫੋਰਮੈਨ ਉੱਥੇ ਪਹੁੰਚਣਗੇ ਜੀ।
ਹਾਂਜੀ, ਠੀਕ ਹੈ,
ਸਾਰੇ ਆਸਾਨੀ ਨਾਲ ਆਪਣਾ ਸਪੇਅਰ ਪਾਰਟ ਮਿਲੂਗਾ ਜੀ।
ਠੀਕ ਹੈ।
ਓਕੇ ਜੀ, ਧੰਨਵਾਦ ਸਰ, ਬਹੁਤ ਵਧੀਆ। ਭਾਰਤ ਦਾ ਨੰਬਰ 1 ਮਸ਼ੀਨ ਹੈ ਜੀ ਇਹ ਜੀ ਕਲਾਸ ਵਾਲਿਆਂ ਵੱਲੋਂ। ਤੇ ਜਿਹਨੇ ਕੰਟੈਕਟ ਕਰਨਾ ਹੈ, ਭਾਈ ਨੇ ਤੁਹਾਨੂੰ ਨੰਬਰ ਦਿੱਤਾ ਹੈ। ਇਹ ਨੰਬਰ ਦੇ ਵਿੱਚ ਜਿਹੜਾ ਤੁਸੀਂ ਸ਼ੇਅਰ ਕਰ ਸਕਦੇ ਹੋ, ਤੁਸੀਂ ਦੇਖ ਸਕਦੇ ਹੋ। ਤੇ ਰਾਤ ਬਰਾਤੇ ਵੀ ਜੇ ਕਿਸੇ ਨੂੰ ਸਰਵਿਸ ਦੀ ਵੀ ਲੋੜ ਪੈ ਗਈ ਤੇ ਇਹ ਸਰਵਿਸ ਆਪਣੇ ਭਰਪੂਰ 24/7 ਟਾਈਮ ਦੇ ਵਿੱਚ ਤੁਹਾਨੂੰ ਅਵੇਲੇਬਲ ਕਰਾ ਦਿੰਦੇ ਆ ਜੀ।